देखो आज सबसे बड़ा डेमोक्रेसी का सबसे बड़ा फेस्टिवल है पर्व कट है जी सारे लोगों ਨੂੰ ਮੈਂ ਅਪੀਲ ਕਰਦਾ ਖਾਸ ਤੌਰ ਤੇ ਲੁਧਿਆਣੇ ਵਾਲਿਆਂ ਨੂੰ ਪੰਜਾਬ ਵਾਲਿਆਂ ਨੂੰ ਵੀ ਵੱਧ ਚੜ ਕੇ ਇਹਦੇ ਵਿੱਚ ਪਾਰਟਿਸਪੀਟ ਕਰਨ ਜਿੰਨੇ ਜਿਆਦਾ ਪਾਰਟਿਸਪੀਟ ਕਰਨਗੇ ਉਹਨਾਂ ਨੂੰ ਘੱਟੋ ਘੱਟ ਬਾਅਦ ਦੇ ਵਿੱਚ ਇਹ ਨਹੀਂ ਦੁੱਖ ਹੋਏਗਾ ਵੀ ਜਿਹੜੀ ਸਰਕਾਰ ਉਹ ਚੁਣੀ ਗਈ ਉਹਦੇ ਚ ਉਹਨੇ ਪਾਰਟਿਸਪੀਟ ਨਹੀਂ ਕਰੀ ਇਹ ਸਰਕਾਰ ਚੁੜਨ ਵੇਲੇ ਜਰੂਰ ਅਗਰ ਗਰਮੀ ਜਿਆਦਾ ਵੀ ਹੈ ਤਾਂ ਥੋੜਾ ਜਿਹਾ ਦੁੱਖ ਜ਼ਰੂਰ ਸਹਿਣਾ ਚਾਹੀਦਾ ਹੈ ਜੀ ਇਹਦੇ ਨਾਲ ਥੋੜਾ 5 ਸਾਲ ਦਾ ਭਵਿੱਖ ਜੁੜਿਆ ਹੋਇਆ ਹੈ ਤੁਡੇ ਬੱਚਿਆਂ ਦਾ ਭਵਿੱਖ ਜੁੜਿਆ ਹੋਇਆ ਸਮਾਜ ਦੇ ਭਾਈਚਾਰੇ ਦਾ ਭਵਿੱਖ ਜੁੜਿਆ ਹੋਇਆ ਜੋ ਪਾਲਿਸੀਜ਼ ਆਣ ਵਾਲੇ ਟਾਈਮ ਦੇ ਵਿੱਚ ਸਰਕਾਰਾਂ ਬਣਾਉਂਦੀਆਂ ਜਿਹਦੇ ਨਾਲ ਤੁਹਾਡਾ ਰਹਿਣ ਸਹਿਣ ਇਫੈਕਟ ਹੁੰਦਾ ਉਹ ਜੁੜਿਆ ਹੋਇਆ ਸੋ ਇਹਦੇ ਵਿੱਚ ਜਰੂਰ ਸਾਰੇ ਪਾਰਟਿਸਿਪੇਟ ਕਰਨ ਮੈਂ ਤਾਂ ਇਹ ਕਹੂੰਗਾ ਵੱਟ ਚੜ ਕੇ ਨਿਕਲੋ ਅਜੀ ਜਿਦਾ ਦੇਖਿਆ ਹੋਇਆ ਅੱਜ ਗਰਮੀ ਵੀ ਬਹੁਤ ਹੈ ਜਲੰਗ ਲਾਈ ਦਾ ਮਹੀਨਾ ਹੈ ਪਹਿਲੀ ਜੂਨ ਹੈ ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਵੀ ਇਹਦਾ ਬੋਟ ਦਾ મતદાનਾ ਵੀ ਜ਼ਰੂਰੀ ਹੈ ਮੈਂ ਪਹਿਲਾਂ ਕਹਿ ਚੁੱਕਿਆ ਹਾਂ મતદાન ਬਹੁਤ ਜ਼ਰੂਰੀ ਹੈ ਇਲੈਕਸ਼ਨ ਕਮਿਸ਼ਨ ਨੇ ਵੀ ਅੰਦਰ ਕਾਫੀ ਇੰਤਜ਼ਾਮ ਕਰੇ ਹੋਏ ਹੈ ਟੈਂਟ ਵਗੈਰਾ ਲੱਗੇ ਹੋਏ ਹੈ ਜੇ ਲਾਈਨ ਲੱਗਦੀ ਹੈ ਤਾਂ ਤੁਪਿਚ ਨਹੀਂ ਖੜਨਾ ਪਵੇਗਾ ਨਾਲ ਬਾਹਰ ਜਿਹੜੀਆਂ ਪੋਲਿਟਿਕਲ ਪਾਰਟੀਆਂ ਨੇ ਖਾਸ ਤੌਰ ਤੇ ਸਾਡੀ ਪਾਰਟੀ ਕਾਂਗਰਸ ਪਾਰਟੀ ਉਹਨਾਂ ਨੇ ਬੂਥ ਲਾਏ ਹੋਏ ਔਰ ਬਾਹਰ ਇੰਤਜ਼ਾਮ ਪਾਣੀ ਕੂਲਰ ਵਗੈਰਾ ਸਭ ਕੁਝ ਰੱਖਿਆ ਹੋਇਆ ਹੈ ਜ਼ਿਆਦਾ ਤਕਲੀਫ ਨਹੀਂ ਹੋਏਗੀ ਅਪੀਲ ਹੈ ਵੱਧ ਚੜ ਕੇ ਨਿਕਲੋ ਆਪਣਾ ਪੁਵਿਕ ਆਪ ਤੈ ਕਰੋ ਠੀਕ ਹੈ ਬਹੁਤ ਅੱਛਾ ਮਾਹੌਲ ਹੈ ਸਵੇਰ ਦੀਆਂ ਹੀ ਲਾਈਨਾਂ ਲੱਗੀਆਂ ਹੋਈਆਂ ਹੈਗੀਆਂ ਆ ਸ਼ਾਇਦ ਗਰਮੀ ਕਰਕੇ ਸਵੇਰ ਜਲਦੀ ਟਰਨ ਆਊਟ ਹੋਈ ਹੈਗੀਆਂ ਤੇ ਲੱਗ ਰਿਹਾ ਹੈਗਾ ਕਿ 55 60 ਦੇ ਨੇੜੇ ਪਹੁੰਚ ਜਾਏਗੀ ਬੋਲੇ ਮੈਮ ਕਈ ਬੁਲਤਾਂ ਤੇ ਇਸ ਵਾਰੀ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਕਿ ਬਾਹਰਲੀ ਪੁਲਸ ਵੀ ਲੱਗੀ ਹੋਈ ਹੈ ਸਿਕਿਉਰਿਟੀ ਵਾਈਜ਼ ਉਹਨੂੰ ਕਿਸ ਨਜ਼ਰੀਏ ਨਾਲ ਦੇਖੋ ਇਹ ਮੈਂ ਨਹੀਂ ਇਹ ਲੋਕ ਦੇਖਣ ਕਿਸ ਤਰ੍ਹਾਂ ਦੇ ਨਾਲ ਉਹ ਦੇਖਣਾ ਚਾਹੁੰਦੇ ਆ ਕਿ ਬਾਰਲੀ ਲੱਗੀ ਹੈ ਬਦਲਾਵ ਕਰਨ ਲੱਗੀ ਹੈ ਸੈਂਟਰ ਵੱਲੋਂ ਲੱਗੀ ਹੈ ਪਰ ਲੋਕ ਸਮਝਦਾਰ ਹੈ ਉਹ ਆਪਣੇ ਆਰਾਮ ਨਾਲ ਆ ਰਿਹਾ ਹੈ ਬੂਤੇ ਪੋਲ ਕਰ ਰਹੇ ਔਰ ਘਰ ਜਾ ਰਹੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਗੀ ਕਿ ਦੇਸ਼ ਤੇ ਚੋਣ ਹੈ ਜੀ ਔਰ ਬਹੁਤ ਲੰਮਾ ਟਾਈਮ ਹੈ 7 वे 6 वे तक पोलिंग है सो ਜਦੋਂ ਵੀ ਟਾਈਮ ਮਿਲਦਾ ਆ ਕੇ ਆਪਣੀ ਵੋਟ ਜਰੂਰ ਕਾਸਟ ਕਰਕੇ ਜਾਣਾ ਮੈਮ ਕੱਲ ਰਾਤ ਨੂੰ ਕੁਝ ਐਪੀਸੋਡਸ ਹੋਏ ਬਹੁਤ ਸਾਰੇ ਲੱਗ ਕਦੀ ਕਿਸੇ ਰਿਜ਼ੋਰਟ ਤੇ ਰੇਡ ਪਈ ਤੇ ਕਿਸੇ 5 ਸਟਾਰ ਹੋਟਲ ਤੇ ਰੇਡ ਪਈ ਇਹਨੂੰ ਕਿਸ ਨਜ਼ਰੀਏ ਨਾਲ ਆ ਇਸ ਨੂੰ ਇਹ ਹੈ ਵੀ ਇਹਦਾ ਮਤਲਬ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪਪਾ ਪਾਰ ਹੈਗਾ ਆ ਹਰ ਜਗ੍ਹਾ ਉਹਨਾਂ ਦੀ ਵਾਚ ਹੈਗੀ ਹੈ ਜੋ ਕਮ ਲਾ ਦੇ ਅੰਡਰ ਹੈਗਾ ਆ ਉੱਤੇ ਐਕਸ਼ਨ ਲੈਣਾ ਚਾਹੀਦਾ ਹੈਗਾ ਜੇ ਕੋਈ ਵੀ ਇਲੀਗਲ ਕੰਮ ਹੋ ਰਿਹਾ ਹੈਗਾ ਤੇ ਮੈਂ ਤਾਂ ਕਹੂੰਗੀ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਬਿਲਕੁਲ ਠੀਕ ਗੱਲ ਹੈ ਜੇ ਕੋਈ ਚੀਜ਼ ਸਾਡੇ VOTING ਤੋਂ ਅੱਡ ਹੋ ਕੇ ਹੋ ਰਹੀ ਹੈ ਤੇ ਉੱਤੇ ਜ਼ਰੂਰ ਐਕਸ਼ਨ ਲੈ। ਥੈਂਕ ਯੂ ਥੈਂਕ ਯੂ। ਦੇਖੋ ਅੱਜ ਸਭ ਤੋਂ بڑا ਡੈਮੋਕ੍ਰੇਸੀ ਦਾ ਸਭ ਤੋਂ بڑا ਫੈਸਟੀਵਲ ਹੈ ਪਰਵ ਹੈ। ਜੀ ਸਾਰੇ ਲੋਕਾਂ ਨੂੰ ਮੈਂ ਅਪੀਲ ਕਰਦਾ ਖਾਸ ਤੌਰ ਤੇ ਲੁਧਿਆਣੇ ਵਾਲਿਆਂ ਨੂੰ ਪੰਜਾਬ ਵਾਲਿਆਂ ਨੂੰ ਵੀ ਵੱਧ ਚੜ ਕੇ ਇਹਦੇ ਵਿੱਚ ਪਾਰਟਿਸਪੇਟ ਕਰਨ ਜਿੰਨੇ ਜ਼ਿਆਦਾ ਪਾਰਟਿਸਪੇਟ ਕਰਨਗੇ ਉਹਨਾਂ ਨੂੰ ਘੱਟੋ ਘੱਟ ਬਾਅਦ ਦੇ ਵਿੱਚ ਇਹ ਨਹੀਂ ਦੁੱਖ ਹੋਏਗਾ ਵੀ ਜਿਹੜੀ ਸਰਕਾਰ ਉਹ ਚੁਣੀ ਗਈ ਉਹਦੇ ਚ ਉਹਨੇ ਪਾਰਟਿਸਪੇਟ ਨਹੀਂ ਕਰੀ ਇਹ ਸਰਕਾਰ ਚੁੜਨ ਵੇਲੇ ਜਰੂਰ ਅਗਰ ਗਰਮੀ ਜ਼ਿਆਦਾ ਵੀ ਹੈ ਤਾਂ ਥੋੜਾ ਜਿਹਾ ਦੁੱਖ ਜ਼ਰੂਰ ਸਹਿਣਾ ਚਾਹੀਦਾ ਹੈ ਜੀ ਇਹਦੇ ਨਾਲ ਥੋੜਾ 5 ਸਾਲ ਦਾ ਭਵਿੱਖ ਜੁੜਿਆ ਹੋਇਆ ਹੈ ਤੁਡੇ ਬੱਚਿਆਂ ਦਾ ਭਵਿੱਖ ਜੁੜਿਆ ਹੋਇਆ ਸਮਾਜ ਦੇ ਭਾਈਚਾਰੇ ਦਾ ਭਵਿੱਖ ਜੁੜਿਆ ਹੋਇਆ ਜੋ ਪਾਲਿਸੀਜ਼ ਆਣ ਵਾਲੇ ਟਾਈਮ ਦੇ ਵਿੱਚ ਸਰਕਾਰਾਂ ਬਣਾਉਂਦੀਆਂ ਜਿਹਦੇ ਨਾਲ ਤੁਹਾਡਾ ਰਹਿਣ ਸਹਿਣ ਇਫੈਕਟ ਹੁੰਦਾ ਉਹ ਜੁੜਿਆ ਹੋਇਆ ਸੋ ਇਹਦੇ ਵਿੱਚ ਜਰੂਰ ਸਾਰੇ ਪਾਰਟਿਸਪੇਟ ਕਰਨ ਮੈਂ ਤਾਂ ਇਹ ਕਹੂੰਗਾ ਵੱਟ ਚੜ ਕੇ ਨਿਕਲੋ ਅੱਜ ਜਿੱਦਾਂ ਦੇਖਿਆ ਹੋਇਆ ਅੱਜ ਗਰਮੀ ਵੀ ਬਹੁਤ ਹੈ ਜੂਨ ਚਲਾਈ ਦਾ ਮਹੀਨਾ ਹੈ ਪਹਿਲੀ ਜੂਨ ਹੈ ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਵੀ ਇਹਦਾ ਬੋਟ ਦਾ મતદાનਾ ਵੀ ਜ਼ਰੂਰੀ ਹੈ ਮੈਂ ਪਹਿਲਾਂ ਕਹਿ ਚੁੱਕਿਆ ਹਾਂ મતદાન ਬਹੁਤ ਜ਼ਰੂਰੀ ਹੈ ਇਲੈਕਸ਼ਨ ਕਮਿਸ਼ਨ ਨੇ ਵੀ ਅੰਦਰ ਕਾਫੀ ਇੰਤਜ਼ਾਮ ਕਰੇ ਹੋਏ ਹੈ ਟੈਂਟ ਵਗੈਰਾ ਲੱਗੇ ਹੋਏ ਹੈ ਜੇ ਲਾਈਨ ਲੱਗਦੀ ਹੈ ਤਾਂ ਤੁਪਿਚ ਨਹੀਂ ਖੜਨਾ ਪਵੇਗਾ ਨਾਲ ਬਾਹਰ ਜਿਹੜੀਆਂ ਪੋਲਿਟੀਕਲ ਪਾਰਟੀਆਂ ਨੇ ਖਾਸ ਤੌਰ ਤੇ ਸਾਡੀ ਪਾਰਟੀ ਕਾਂਗਰਸ ਪਾਰਟੀ ਉਹਨਰ ਬੂਥ ਲਾਏ ਔਰ ਬਾਹਰ ਇੰਤਜ਼ਾਮ ਪਾਣੀ ਕੂਲਰ ਵਗੈਰਾ ਸਭ ਕੁਝ ਰੱਖਿਆ ਹੋਇਆ ਹੈ ਜ਼ਿਆਦਾ ਤਕਲੀਫ ਨਹੀਂ ਹੋਏਗੀ ਅਪੀਲ ਹੈ ਵੱਧ ਚੜ ਕੇ ਨਿਕਲੋ ਆਪਣਾ ਪੁਵੇਖਾ ਆਪ ਤੈਅ ਕਰੋ ਠੀਕ ਹੈ ਬਹੁਤ ਅੱਛਾ ਮਾਹੌਲ ਹੈ ਸਵੇਰ ਦੀਆਂ ਹੀ ਲਾਈਨਾਂ ਲੱਗੀਆਂ ਹੋਈਆਂ ਹੈਗੀਆਂ ਆ ਸ਼ਾਇਦ ਗਰਮੀ ਕਰਕੇ ਸਵੇਰ ਜਲਦੀ ਟਰਨ ਆਊਟ ਹੋਈ ਹੈਗੀ ਤੇ ਲੱਗ ਰਿਹਾ ਹੈਗਾ ਕਿ 55 60 ਦੇ ਨੇੜੇ ਪਹੁੰਚ ਜਾਏਗੀ ਬੋਲੀ ਮੈਮ ਕਈ ਬੁਸਟਾਂ ਤੇ ਇਸ ਵਾਰੀ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਕਿ ਬਾਹਰਲੀ ਪੁਲਸ ਵੀ ਲੱਗੀ ਹੋਈ ਹੈ ਸਿਕਿਉਰਿਟੀ ਵਾਈਜ਼ ਉਹਨੂੰ ਕਿਸ ਨਜ਼ਰੀਏ ਨਾਲ ਦੇਖੋ ਏ ਮੈਂ ਨਹੀਂ ਇਹ ਲੋਕ ਦੇਖਣ ਕਿਸ ਦਿਨ ਇਹਨਾਂ ਨੂੰ ਦੇਖਣਾ ਚਾਹੁੰਦੇ ਆ ਕਿ ਬਾਹਰਲੀ ਲੱਗੀ ਹੈ ਬਦਲਾਵ ਕਰਨ ਲੱਗੀ ਹੈ ਸੈਂਟਰ ਵੱਲੋਂ ਲੱਗੀ ਹੈ ਪਰ ਲੋਕ ਸਮਝਦਾਰ ਹੈ ਉਹ ਆਪਣੇ ਆਰਾਮ ਨਾਲ ਆ ਰਿਹਾ ਹੈ ਬੂਤੇ ਪੋਲ ਕਰ ਰਿਹਾ ਔਰ ਘਰ ਜਾ ਰਿਹਾ ਲੋਕਾਂ ਨੂੰ ਕੀ ਮੈਸੇਜ ਦੇਣਾ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਦੇਸ਼ ਤੇ ਚੋਣ ਹੈ ਜੀ ਔਰ ਬਹੁਤ ਲੰਮਾ ਟਾਈਮ ਹੈ 7 6 ਵੇ ਟੱਕ ਪੋਲਿੰਗ ਹੈ ਸੋ ਜਦੋਂ ਵੀ ਟਾਈਮ ਮਿਲਦਾ ਆ ਕੇ ਆਪਣੀ ਵੋਟ ਜਰੂਰ ਕਾਸਟ ਕਰਕੇ ਜਾਣਾ ਮੈਮ ਕੱਲ ਰਾਤ ਨੂੰ ਕੁਝ ਐਪੀਸੋਡਸ ਹੋਏ ਬਹੁਤ سارے ਲੱਗ ਕਦੀ ਕਿਸੇ ਰਿਜ਼ੋਰਟ ਤੇ ਰੇਡ ਪਈ ਤੇ ਕਿਸੇ ਫਾਈਵ ਸਟਾਰ ਹੋਟਲ ਤੇ ਰੇਡ ਪਈ ਇਹਨੂੰ ਕਿਸ ਨਜ਼ਰੀਏ ਨਾਲ ਆ ਇਸ ਨੂੰ ਇਹ ਹੈ ਵੀ ਇਹਦਾ ਮਤਲਬ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪਪਾ ਪਾਰ ਹੈਗਾ ਆ ਹਰ ਜਗ੍ਹਾ ਉਹਨਾਂ ਦੀ ਵਾਚ ਹੈਗੀ ਹੈ ਜੋ ਕਮ ਲਾ ਦੇ ਅੰਡਰ ਹੈਗਾ ਆ ਉੱਤੇ ਐਕਸ਼ਨ ਲੈਣਾ ਚਾਹੀਦਾ ਹੈਗਾ ਜੇ ਕੋਈ ਵੀ ਇਲੀਗਲ ਕੰਮ ਹੋ ਰਿਹਾ ਹੈਗਾ ਤੇ ਮੈਂ ਤਾਂ ਕਹੂੰਗੀ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਬਿਲਕੁਲ ਠੀਕ ਗੱਲ ਹੈ ਜੇ ਕੋਈ ਚੀਜ਼ ਸਾਡੇ VOTING ਤੋਂ ਅੱਡ ਹੋ ਕੇ ਹੋ ਰਹੀ ਹੈ ਤੇ ਉੱਤੇ ਜ਼ਰੂਰ ਐਕਸ਼ਨ ਲੈ ਥੈਂਕ ਯੂ ਥੈਂਕ ਯੂ